ਨਸ਼ਿਆਂ ਖਿਲਾਫ ਪੰਜਾਬ ਪੁਲਿਸ ਵੱਲੋਂ ਛੇੜੀ ਮੁਹਿੰਮ ਤਹਿਤ ਅੱਜ ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਸਰਹੱਦੋਂ ਪਾਰ ਨਸ਼ੇ ਦੀ ਤਸਕਰੀ ਕਰਨ ਵਾਲੇ ਦੋ ਨਸ਼ਾ ਤਸਕਰਾਂ ਨੂੰ ਅੰਮ੍ਰਿਤਸਰ ਪੁਲਿਸ ਨੇ ਕੀਤਾ ਕਾਬੂ। ਦੋਨੇ ਨਸ਼ਾ ਤਸਕਰਾਂ ਵੱਲੋਂ ਪੁਲਿਸ ਨੂੰ 4 ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ।
ਹਾਂ, ਉਹ ਦੇ ਕਰਕੇ।
ਜੀ ਸਰ। ਜੀ ਸਰ, ਕੀ ਸਾਰਾ ਮਾਮਲਾ ਜੀ ਇਹ?
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜੰਗ ਛੇੜੀ ਗਈ ਹੈ ਅਗੇਂਸਟ ਡਰੱਗਸ, ਉਸ ਤੋਂ ਫਸਟ ਡੇ ਦੇ ਵਿੱਚ ਮੈਂ ਸਮਝਦਾ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਡਰੱਗ ਕਾਰਟਲ ਅਸੀਂ ਬਸਟ ਕੀਤਾ, ਜਿਹੜਾ ਕਿ ਕ੍ਰਾਸ ਬਾਰਡਰ ਨਾਰਕੋ ਕਾਰਟਲ ਉਹਨੂੰ ਕਹਿ ਸਕਦੇ ਹਾਂ। ਦੋ ਸਮਗਲਰ ਇਹ 'ਚ ਗ੍ਰਿਫਤਾਰ ਹੋਏ ਹੈ, ਕਰਨਪਾਲ ਸਿੰਘ ਤੇ ਰਣਜੀਤ ਸਿੰਘ। ਇਹ ਦੋਨੋਂ ਖੇਮਕਰਨ ਏਰੀਏ ਦੇ ਰਹਿਣ ਵਾਲੇ ਨੇ, ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਔਰ ਇਹਨਾਂ ਦੇ ਕੋਲੋਂ 4 ਕਿਲੋ ਹੀਰੋਇਨ ਬਰਾਮਦ ਕੀਤੀ ਗਈ ਹੈ। ਇਹ ਸਾਰਾ ਨੈਟਵਰਕ ਜਿਹੜਾ ਹੈ, ਇਹ ਪਾਕਿਸਤਾਨ ਬੇਸਡ ਇੱਕ ਬੜਾ ਨੋਟੋਰੀਅਸ ਸਮਗਲਰ ਹੈ, ਉਹ ਚਲਾ ਰਿਹਾ ਬਾਹਰ ਬੈਠਾ, ਔਰ ਫਿਰੋਜ਼ਪੁਰ ਸੈਕਟਰ ਇਹ ਬਾਰ-ਬਾਰ ਯੂਜ਼ ਕਰ ਰਹੇ ਹੈ, ਜਿਹੜੀ ਕਨਸਾਈਨਮੈਂਟ ਡਰੋਨਸ ਰਾਹੀਂ ਪੁਸ਼ ਕਰ ਰਹੇ ਹੈ। ਔਰ ਇਸ ਜਿਹੜਾ ਮੋਡਿਊਲ ਹੈ, ਇਹਦੀ ਇੱਕ ਹੋਰ ਇਹਦੇ ਚ ਇੰਪੋਰਟੈਂਟ ਗੱਲ ਆਈ ਹੈ ਕਿ ਇਹਦੇ ਤੇ ਸਪੈਸ਼ਲ ਮਾਰਕਿੰਗਸ ਡਿਫਰੈਂਟ ਨੇ, ਜਿਵੇਂ ਕਨਸਾਈਨਮੈਂਟ ਦਾ ਇੱਕ ਹਿੱਸਾ ਹੁੰਦਾ ਜੋ ਕਿ ਕ੍ਰਾਸ ਬਾਰਡਰ ਚੀਜ਼ ਨੂੰ ਹੋਰ ਟੈਸਟੀਫਾਈ ਕਰਦੀ ਹੈ ਕਿ ਬਾਹਰੋਂ ਇੰਟਰਨੈਸ਼ਨਲ ਬਾਰਡਰ ਦੇ ਉੱਪਰੋਂ ਦੀ ਇਹ ਡਰੋਨ ਰਾਹੀਂ ਭੇਜੀਆਂ ਗਈਆਂ। ਇਹਦੇ ਚ ਇਹਨਾਂ ਨਾਲ ਇੱਕ ਮੋਟਰਸਾਈਕਲ ਵੀ ਹੈ ਵਿਦਆਊਟ ਨੰਬਰ, ਹੀਰੋ ਡੀਲੈਕਸ। ਔਰ ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਨਵੇਂ ਹੀ ਇਸ ਟ੍ਰੇਡ ਦੇ ਵਿੱਚ ਇਹ ਆਏ ਸੀ, ਪੁਰਾਣੇ ਇਹਨਾਂ ਤੇ ਕੇਸ ਕੋਈ ਨਹੀਂ ਹੈ। ਜੇ ਆਪਾਂ ਗੱਲ ਕਰੀਏ, ਕਰਨਪਾਲ ਦੀ ਉਮਰ 37 ਸਾਲ ਹੈ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਨਾਲ ਨਾਲ ਕਰਦਾ ਹੈ। ਰਣਜੀਤ ਸਿੰਘ ਦੀ ਉਮਰ 36 ਸਾਲ ਹੈ, ਇਹ ਲੇਬਰ ਦਾ ਕੰਮ ਕਰਦਾ, ਅਨਪੜ੍ਹ ਹੈ ਬਿਲਕੁਲ। ਸੋ ਜਿਹੜੀ ਇਹ 'ਚੋਂ ਮੁੱਢਲੀ ਗੱਲ ਸਾਹਮਣੇ ਆਉਂਦੀ, ਜਿਵੇਂ ਆਪਾਂ ਬਾਰ-ਬਾਰ ਕਹਿ ਰਹੇ ਹਾਂ ਕਿ ਪੈਸੇ ਦੇ ਲਾਲਚ ਪਿੱਛੇ ਜਿਹੜੇ ਲੋਕਾਂ ਨੂੰ ਲੁਭਾ ਕੇ ਬਾਹਰ ਬੈਠੇ ਜਿਹੜੇ ਕ੍ਰਾਸ ਬਾਰਡਰ ਸਮਗਲਰਸ ਨੇ, ਉਹ ਆਪਣੇ ਜਿਹੜੇ ਡਰੋਨ ਰਾਹੀਂ ਕਨਸਾਈਨਮੈਂਟਸ ਕਰਦੇ ਆ। ਜਿਹਨੂੰ ਆਪਾਂ ਇਹ ਦੇਖੀਏ ਕਿ ਕਰਨਪਾਲ ਤੇ ਰਣਜੀਤ ਦਾ ਪਿੰਡ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ, ਖੇਮਕਰਨ ਦੇ ਵਿੱਚ, ਇੰਟਰਨੈਸ਼ਨਲ ਬਾਰਡਰ ਦੇ ਨਾਲ, ਉੱਥੋਂ ਇਹਨਾਂ ਦਾ ਸੰਪਰਕ ਹੋਇਆ, ਪਰ ਇਹ ਵਾਲੀ ਜਿਹੜੀ ਕਨਸਾਈਨਮੈਂਟ ਹੈ, ਇਹ ਇਹਨਾਂ ਨੂੰ ਫਿਰੋਜ਼ਪੁਰ ਸੈਕਟਰ ਰਾਹੀਂ ਅੰਦਰ ਆਈ ਹੈ ਜੋ ਇਹਨਾਂ ਦੀ, ਔਰ ਅਸੀਂ ਉਹਨੂੰ ਵੀ ਟਰੈਕ ਕਰ ਰਹੇ ਹਾਂ ਕਿ ਕਿਸ ਸੋਰਸਸ ਨਾਲ ਇਹ ਉਸ ਏਰੀਏ 'ਚ ਕਨੈਕਟ ਹੋਏ ਹੈ। Thank you.
Sir, ਤੁਸੀਂ ਕਿਹਾ ਸਪੈਸੀਫਿਕ ਕੋਈ ਸੀਗੀ ਕੋਈ ਮੋਹਰ ਲੱਗੀ ਹੈ ਜਾਂ ਕਿਸ ਤਰ੍ਹਾਂ ਸਰ ਉਹ?
ਯਾਰ, ਉਹਦੇ ਚ ਇਦਾਂ ਪਤਾ ਲੱਗ ਜਾਂਦਾ ਕਿਉਂਕਿ ਉਹ ਨਾ ਪੈਕੇਟਸ ਜਦੋਂ ਆਪਣੇ ਸੀਲ ਕਰਕੇ ਉੱਥੋਂ ਭੇਜਦੇ ਆ, ਉਹਦੇ ਉੱਤੇ ਉਹ ਪ੍ਰਿੰਟਡ ਹੁੰਦਾ ਹੈ ਤੇ ਉਹ ਮਤਲਬ ਉਹਦੇ ਚ ਕਲੀਅਰ ਇਹ ਹੁੰਦਾ ਕਿ ਉੱਥੇ ਪੈਕਿੰਗ ਹੋਈ ਹੈ, ਉੱਥੋਂ ਹੀ ਇਹ ਕਨਸਾਈਨਮੈਂਟ ਬਣੀ ਤੇ ਉੱਪਰੋਂ ਮੋਹਰਾਂ ਲੱਗੀਆਂ ਹੋਈਆਂ ਜਿਹੜੀਆਂ ਕਿ ਦਰਸਾਉਂਦੀਆਂ ਕਿ ਅਕ੍ਰੋਸ ਦੀ ਬਾਰਡਰ ਆਈ।
ਸਰ, ਜਿਹੜੀ ਤੁਸੀਂ ਇਹ ਕੰਪੇਨ ਤੇ ਨਸ਼ਿਆਂ ਦੇ ਖਿਲਾਫ ਤੁਹਾਡੇ ਆਪਰੇਸ਼ਨ ਪਹਿਲਾਂ ਹੀ ਚੱਲ ਰਹੇ ਸੀਗੇ, ਜਿਹੜਾ ਹੁਣ ਆਪਰੇਸ਼ਨ ਸ਼ੁਰੂ ਕੀਤਾ, ਇਹਦੇ ਵਿੱਚ ਫਿਰ ਐਕਸਟਰਾ ਫੋਰਸ ਜਾਂ ਐਕਸਟਰਾ ਕਿਸੇ ਤਰ੍ਹਾਂ ਦਾ ਐਫਰਟ ਜਿਹੜੇ ਕੋਈ ਜਾਂ ਫੋਰਸ ਐਕਸਟਰਾ ਲਾਈ ਗਈ ਜਾਂ ਦਾਇਰਾ ਵਧਾਇਆ ਗਿਆ ਜੀ, ਉਸ ਬਾਰੇ ਵੀ ਬਰੀਫ ਕਰ ਸਕਦੇ?
ਦੇਖੋ, ਦਾਇਰਾ ਅਸੀਂ ਇਦਾਂ ਹੈ ਵੀ ਅਸੀਂ ਲਿਸਟ ਆਊਟ ਕਰ ਰਹੇ ਹਾਂ ਕਿ ਕਿਹੜੇ ਕਿਹੜੇ ਬੰਦੇ ਇਸ ਟ੍ਰੇਡ ਦੇ ਵਿੱਚ ਹੈਗੇ, ਉਹਨਾਂ ਨੂੰ ਮਤਲਬ ਤਾਂ ਕਿ ਜਿਹੜਾ ਕਾਨੂੰਨ ਦੀ ਪਕੜ 'ਚ ਲਿਆਂਦਾ ਜਾ ਸਕੇ ਔਰ ਉਹਦੀ ਇੰਟੈਲੀਜੈਂਸ ਬੇਸ ਸਾਰਾ ਕੰਮ ਚੱਲ ਰਿਹਾ। ਜਿਵੇਂ ਇਹ ਵਾਲਾ ਆਪਰੇਸ਼ਨ ਵੀ ਹੋਇਆ, ਜਿਵੇਂ ਆਪਾਂ ਸੋਚੀਏ ਤੇ ਇਹਦੇ 'ਚ ਮੈਨੂੰ ਦੱਸਦੇ ਹੋਏ ਬੜਾ ਫਖਰ ਹੁੰਦਾ ਆਪਣੀ ਟੀਮ, ਸਪੈਸ਼ਲੀ ਸਾਡੇ ਡੀਸੀਪੀ ਆਲਮ ਵਿਜੇ ਜੀ, ਨਵਜੋਤ ਸਾਡੇ ਏਡੀਸੀਪੀ, ਹਰਮਿੰਦਰ ਜੀ ਸਾਡੇ ਏਸੀਪੀ, ਦੋਨੋਂ ਸੀਆਈਏ ਦੇ ਸਾਡੇ ਇੰਸਪੈਕਟਰ ਸਾਹਿਬਾਨ ਇੰਚਾਰਜ ਅਮੋਲਕ ਜੀ ਤੇ ਰਵੀ ਹੁਣੀ, ਇਹਨਾਂ ਦੀ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਪਹਿਲਾਂ। ਔਰ ਜੇ ਆਪਾਂ ਝਾਤੀ ਮਾਰੀਏ, ਫਿਗਰ 30 ਕੇਜੀ ਤੋਂ ਵੱਧ ਹੀਰੋਇਨ ਹੋ ਗਈ, ਅੱਜ 2 ਹੀ ਮਹੀਨੇ ਹੋਏ ਆ 25 ਦੇ ਵਿੱਚ। ਸੋ ਔਰ ਜ਼ਿਆਦਾਤਰ ਜਿਹੜੇ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨਸ ਨੂੰ ਅੰਜਾਮ ਦਿੱਤਾ ਸਾਡੀ ਟੀਮ ਨੇ, ਮੈਨੂੰ ਬੜਾ ਫਖਰ ਹੈ ਇਹਨਾਂ ਤੇ ਔਰ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਇਸ ਗੱਲ ਦੀ ਔਰ ਸੂਟੇਬਲੀ ਅਸੀਂ ਰਿਵਾਰਡ ਕਰਦੇ ਰਹਿੰਦੇ ਹਾਂ ਇਹਨਾਂ ਨੂੰ time to time. But I am very ਜੀ, ਉਹ ਮੈਨੂੰ ਨਹੀਂ ਪਤਾ, ਉਹਨਾਂ ਨੂੰ ਉਹਨਾਂ ਦੇ ਏਆਈਜੀ ਸਾਹਿਬ ਦੱਸ ਸਕਣਗੇ।
ਇਹ ਸਰ ਫਿਰ ਅਗਲੇ ਦਿਨਾਂ ਦੇ ਵਿੱਚ ਹੁਣ ਜਿਹੜਾ ਕਾਸ ਆਪਰੇਸ਼ਨ ਸਮੇਂ-ਸਮੇਂ ਤੇ ਚੱਲਦਾ ਰਹਿੰਦਾ, ਤਾਂ ਹੁਣ ਇਸ ਨੂੰ ਹੋਰ ਜ਼ੀਰੋ ਡਾਊਨ, ਕਿਉਂਕਿ ਪਹਿਲਾਂ ਸਰਵੇ ਤਸਕਰ ਸੀ, ਪੀਣ ਵਾਲਿਆਂ ਦੇ ਜਿਹੜੇ ਜਿਹੜੇ ਇਸ ਹੈਬਿਟ ਨੇ ਜਿਹੜੀ, ਉਹਨਾਂ ਦੇ ਖਿਲਾਫ ਵੀ ਇੱਕ ਜਿਹੜੀ ਡੀ ਐਡਿਕਸ਼ਨ ਸੈਂਟਰਾਂ ਦੇ ਨਾਲ ਵੀ ਤੁਸੀਂ ਸੰਪਰਕ ਦੇ ਵਿੱਚ ਹੋ, ਤਾਂ ਇਸ ਲੈਵਲ ਤੱਕ ਵੀ ਹੁਣ ਥੱਲੇ ਤੱਕ ਫਿਰ ਪੂਰੀ ਤਰ੍ਹਾਂ ਜਾਓਗੇ ਕਿ ਇਹਨਾਂ ਨੂੰ ਜੇ ਕੋਈ ਨਹੀਂ ਹਟਦਾ ਤੇ ਪਰਚਾ ਦਿੱਤਾ ਜਾਵੇ ਜਾਂ ਕਾਰਵਾਈ, ਜਾਂ ਜੇ ਹਟਣ ਦੇ ਯੋਗ ਤੁਹਾਨੂੰ ਡੀ ਐਡਿਕਸ਼ਨ ਤੇ ਖੜਿਆ।
ਦੇਖੋ, ਇਹ ਦੋ ਇਹਦੇ 'ਚ ਗੱਲਾਂ ਹੈਗੀਆਂ। ਇੱਕ ਤਾਂ 64A ਹੈਗੀ ਐਨਡੀਪੀਐਸ ਦੀ ਸੈਕਸ਼ਨ, ਜਿਸ 'ਚ ਉਹ ਕਹਿੰਦੇ ਆ ਕਿ ਜਿਹੜੇ ਬੰਦਾ ਵੋਲੰਟਰੀਲੀ ਕੋਰਟ 'ਚ ਜਾ ਕੇ ਦੱਸਣਾ ਚਾਹਵੇ ਤੇ ਛੱਡਣਾ ਚਾਹਵੇ ਨਸ਼ਾ, ਉਹਨੂੰ ਕੋਰਟ ਦੇ ਜੱਜ ਦੇ ਹੁਕਮ ਨਾਲ, ਜੱਜ ਸਾਹਿਬ ਦੇ ਹੁਕਮ ਨਾਲ ਉਹਨੂੰ ਭੇਜਿਆ ਜਾ ਸਕਦਾ ਰੀਹੈਬ ਸੈਂਟਰ ਜਾਂ ਡੀ ਐਡਿਕਸ਼ਨ ਸੈਂਟਰ। ਦੂਜੀ ਗੱਲ ਹੁੰਦੀ ਹੈ ਕਿ ਜਦੋਂ ਆਪਾਂ ਸਪਲਾਈ ਦੇ ਉੱਤੇ ਪ੍ਰੈਸ਼ਰ ਪਾਉਂਦੇ ਆ ਤੇ ਨੈਚੁਰਲੀ ਰੀਹੈਬ ਸੈਂਟਰ ਤੇ ਓਟ ਸੈਂਟਰ ਦੇ ਉੱਤੇ ਪ੍ਰੈਸ਼ਰ ਪੈਂਦਾ ਹੀ ਪੈਂਦਾ ਹੈ। ਤੇ ਉਹਨਾਂ ਦੀ ਵੀ ਸਾਰੀ ਜਿਹੜੀ ਹੈ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਅਸੀਂ ਮਿਲ ਕੇ, ਹੁਣ ਵੀ ਮੈਂ ਇਸ ਤੋਂ ਬਾਅਦ 3:30 ਵਜੇ ਉਹ ਡੀਸੀ ਮੈਡਮ ਨੇ ਰੀਹੈਬ ਦਾ ਸੈਂਟਰ ਦੇ ਵਿੱਚ ਰੱਖਿਆ ਸਕਿੱਲ ਦਾ, ਉੱਥੇ ਜਾ ਰਿਹਾ ਸੀ ਇਸ ਤੋਂ ਬਾਅਦ। ਉਹਦੇ 'ਚ ਇਹੀ ਹੈ ਕਿ ਉੱਥੇ ਵੀ ਸਾਡੇ ਲੋਕਾਂ ਨੂੰ ਰਿਫਾਰਮ ਕਰਨ ਦਾ, ਸੁਧਾਰਨ ਦਾ ਆਪਣੇ ਆਪ ਨੂੰ ਮੌਕਾ ਮਿਲੇ, ਜਿਹੜੇ ਬੰਦੇ ਸੁਧਾਰਨਾ ਚਾਹੁੰਦੇ।
ਸਰ, ਬੜਾ ਲੰਬਾ ਤਜਰਬਾ ਸਾਰੇ ਇਹ ਕਿ ਲਗਾਤਾਰ ਜਿੰਨੀ ਹੈਰੋਇਨ ਹੁੰਦੀ ਤੁਸੀਂ ਫੜਦੇ ਜੇ, ਵੱਡੀ ਵੱਡੀ ਕਨਸਾਈਨਮੈਂਟ, ਤੁਹਾਡੇ ਬੜੇ ਵੱਡੇ ਰਿਜ਼ਲਟ ਨੇ ਜਦੋਂ ਤੁਸੀਂ ਇੱਥੇ ਕੀਤਾ, ਪਰ ਸਰ ਇਹਦੀ ਜੜ੍ਹ ਤੁਸੀਂ ਕੀ ਸਮਝਦੇ, ਜੜ ਕੀ ਆਈ ਜਾਂਦੀ ਫੜੀ ਜਾਂਦੇ, ਆਈ ਜਾਂਦੀ ਹੈ ਫੜੀ ਜਾਂਦੇ, ਬਟ ਇਹ ਰੁਕਦੀ ਨਹੀਂ ਹੈ। ਤੁਸੀਂ ਇਹਦੇ ਤੇ ਕੀ ਸੋਚਦੇ ਕਿ ਕਿਸ ਤਰ੍ਹਾਂ ਇਹ?
ਦੇਖੋ, ਬੜੀ ਸਿੰਪਲ ਗੱਲ ਹੈ, ਤੁਹਾਨੂੰ ਵੀ ਮੈਂ ਬੜਾ ਕਲੀਅਰ, ਸਭ ਨੂੰ ਪਤਾ ਹੈ, ਇਹ ਜੱਗ ਜ਼ਾਹਰ ਗੱਲ ਹੈ ਕਿ ਡਰੋਨ ਰਾਹੀਂ ਇੰਟਰਨੈਸ਼ਨਲ ਬਾਰਡਰ ਤੋਂ ਆਉਂਦੀ ਹੈ। ਉਹ ਜੇ ਹੁਣ ਉਸ ਏਰੀਏ 'ਚ ਆਪਣਾ ਕੰਟਰੋਲ ਨਹੀਂ ਹੈ, ਬਟ ਜਿੱਥੇ ਆਪਣਾ ਕੰਟਰੋਲ ਹੈ ਉੱਥੇ ਤਾਂ ਆਪਾਂ ਪੂਰੀ ਸਖਤੀ ਕਰੀਏ ਤੇ ਉਹਨੂੰ ਇਨਸ਼ੋਰ ਕਰੀਏ ਕਿ ਉਹਨੂੰ ਨਾਲ ਦੀ ਨਾਲ ਆਪਾਂ ਦੱਬ ਲਈਏ।
ਸਰ, ਇਹ ਆਰੋਪੀਆਂ ਦੀ ਗ੍ਰਿਫਤਾਰੀ ਕਿਸ ਇਲਾਕੇ ਤੋਂ?
ਇਹਨਾਂ ਦੀ ਜੀ ਨਾਕਾਬੰਦੀ ਦੇ ਉੱਤੇ ਝਬਾਲ ਰੋਡ, PS Islamabad, ਉੱਥੇ ਹੀ ਪਰਚਾ ਦਰਜ ਹੋਇਆ ਜੀ।
ਅੱਜ ਓਵਰਆਲ ਸਰ ਹੋਰ ਕੋਈ FIR ਜਾਂ ਹੋਰ ਜਿਹੜੇ
ਉਹ ਤੁਹਾਨੂੰ ਨਵਜੋਤ ਜੀ ਦੱਸਣਗੇ, ਹੈਗੀਆਂ ਜੀ। ਹਾਂਜੀ, ਮਤਲਬ ਸਾਰੇ ਦਰਜਾ ਬਦਰਜਾ ਆਫੀਸਰਸ ਨੂੰ ਵੀ ਅਸੀਂ ਚਾਂਸ ਦਿੰਦੇ ਆ ਕਿ ਉਹ ਆਪਣੀ ਜਿਹੜੀ ਬਰੀਫਿੰਗ ਕਰਨ, ਜੋ ਅੱਛਾ ਕੰਮ ਹੋਇਆ।
ਸਕਸੈਸਫੁਲ ਰਿਹਾ ਅੱਜ ਦਾ ਸਾਰੇ।